ਮੇਰਾ ਨਾਮ ਹਰਸਿਮਰਤ ਸਿੰਘ ਵੈਰੋਕੇ। ਅੱਜ ਸਵੇਰੇ 3:53 ਕੁ ਮਿੰਟ ਦੇ ਉੱਤੇ ਦੋ ਮੁੰਡੇ ਮੋਟਰਸਾਈਕਲ ਤੇ ਆਏ ਆ ਤੇ ਉਹ ਜੋ ਕਿ ਮੋੜ ਦੇ ਉੱਤੇ ਖੜ੍ਹੇ ਨੇ ਤੇ ਇੱਧਰੋਂ ਕੁੱਤਾ ਭੌਂਕਦਾ ਤੇ ਮੈਂ ਉੱਠ ਕੇ ਵੇਖਦਾ ਵਾਂ ਤੇ ਦੋ ਜਣੇ ਖੜ੍ਹੇ ਨੇ ਤੇ ਇੱਕ ਜਣਾ ਉਹਨਾਂ ਚੋਂ ਪਿੱਛੇ ਰਹਿ ਜਾਂਦਾ ਤੇ ਇੱਕ ਜਣਾ ਸਾਡੇ ਗੇਟ ਦੇ ਅਗਾੜੀ ਆਉਂਦਾ ਤੁਰ ਕੇ ਤੇ ਲਗਾਤਾਰ ਜਿਹੜੀ ਆ 8-9 ਗੋਲੀਆਂ ਜਿਹੜੀਆਂ ਨੇ ਸਾਡੇ ਗੇਟ ਦੇ ਵਿੱਚ ਮਾਰੀਆਂ ਨੇ। ਕੁਝ ਕੰਧਾਂ ਨੂੰ ਵੱਜੀਆਂ, ਕੁਝ ਗੇਟ 'ਚ ਵੱਜੀਆਂ।
ਕੀ ਕਾਰਨ?
ਕੀ ਕਾਰਨ ਕੀ ਆ?
ਕਾਰਨ ਇਹ ਹੈ ਕਿ ਅੱਜ ਤੋਂ ਡੇਢ ਮਹੀਨਾ ਪਹਿਲਾਂ ਕੋਈ ਨਿਸ਼ਾਨ ਸਿੰਘ ਨਾਂ ਦਾ ਵਿਅਕਤੀ ਆ, ਆਪਣਾ ਪਿੰਡ ਜੌੜੀਆਂ ਦੱਸਦਾ, 50 ਲੱਖ ਦੀ ਫਿਰੌਤੀ ਮੰਗਣ ਨੂੰ ਮਤਲਬ ਮੰਗਦਾ ਸੀ ਤੇ ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਯਾਰ ਅਸੀਂ ਤੇ ਖੇਤੀਬਾੜੀ ਕਰਦੇ ਹਾਂ, ਕੰਮਕਾਰ ਵਾਲੇ ਬੰਦੇ ਹਾਂ ਤੇ ਅਸੀਂ ਕਿੱਥੋਂ ਤੈਨੂੰ ਪੈਸੇ ਦੇ ਲੈਣੇ ਆ? ਤੇ ਕਹਿੰਦਾ ਇਹ ਤੂੰ 50 ਲੱਖ ਰੁਪਈਆ ਦੋ ਤਿੰਨਾਂ ਦਿਨਾਂ 'ਚ 12 ਤਰੀਕ ਤੱਕ ਦੇ ਦੇ, ਨਹੀਂ ਤੇ ਤੈਨੂੰ ਮਾਰ ਦੇਣਾ। ਤੇ ਲਗਾਤਾਰ ਡੇਢ ਮਹੀਨੇ ਤੋਂ ਮੈਨੂੰ ਕਾਲਾਂ ਜਿਹੜੀਆਂ ਨੇ ਉਹ ਆਈ ਜਾ ਰਹੀਆਂ ਨੇ, ਇੱਕ ਦਿਨ ਛੱਡ ਕੇ, ਇੱਕ ਦਿਨ ਛੱਡ ਕੇ, ਇੱਕ ਦਿਨ ਛੱਡ ਕੇ।
ਠੀਕ ਹੈ।
ਹਾਂਜੀ।
ਤੁਸੀਂ ਪੁਲਿਸ ਦੇ ਧਿਆਨ ਦਿੱਤਾ?
ਹਾਂਜੀ, ਪੁਲਿਸ ਨੇ FIR ਤੇ ਦਰਜ ਕੀਤੀ ਹੈ 10 ਤਰੀਕ ਤੇ। ਬਾਕੀ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ, ਜਿਹੜੇ ਇਹੋ ਜਿਹੇ ਬੰਦੇ ਆ ਇਹਨਾਂ ਨੂੰ ਫੜ ਕੇ ਚੱਕ ਕੇ ਸਲਾਖਾਂ ਦੇ ਪਿੱਛੇ ਦੇਵੇ, ਕਿਉਂਕਿ ਇਹ ਗੁੰਡਾ ਰਾਜ ਆ ਤੇ ਬਹੁਤ ਜ਼ਿਆਦਾ ਗਦਰ ਪਿਆ ਹੋਇਆ ਵਾ। ਜੇ ਇਹ ਤੇ ਦਿਨ ਬਰ ਦਿਨ ਵੱਧਦਾ ਜਾ ਰਿਹਾ, ਇੱਕ ਘਰ ਛੱਡ ਕੇ ਦੂਜੇ ਘਰ ਧਮਕੀਆਂ ਦੇ ਰਹੇ ਨੇ। ਤੇ ਮੈਂ ਤੇ ਇਹੋ ਮੰਗ ਕਰਦਾ ਪ੍ਰਸ਼ਾਸਨ ਕੋਲ ਕਿ ਪ੍ਰਸ਼ਾਸਨ ਜਿਹੜੀ ਆ ਸਾਡੀ ਸੁਰੱਖਿਆ ਕਰੇ ਤੇ ਸਾਨੂੰ ਸੇਫ ਕਰੇ ਤੇ ਬਾਕੀ ਇਹਨਾਂ ਗੰਦੇ ਅਨਸਰਾਂ ਦੇ ਖਿਲਾਫ ਕਾਰਵਾਈ ਕਰੇ।
ਨਹੀਂ, ਪੁਲਿਸ ਨੇ ਸਿਕਿਉਰਿਟੀ ਦਿੱਤੀ ਹੋਈ ਤੁਸੀਂ ਫਿਰ?
ਸਿਕਿਉਰਿਟੀ ਮੈਂ ਹਾਈ ਕੋਰਟ ਤੋਂ ਲਈ ਹੋਈ ਆ ਤੇ ਸਿਕਿਉਰਿਟੀ ਨਾਲ ਸੀ ਰਾਤ ਵੀ।
ਨਾਲ।
ਹਾਂਜੀ, ਨਾਲ ਸੀ, ਪਰ ਅੱਗੋਂ ਇਹਨਾਂ ਨੇ ਫਾਇਰ ਕੀਤੇ ਆ, ਫਿਰ ਸਾਡੇ ਬੰਦੇ ਨੇ ਵੀ ਇੱਕ ਅੱਧਾ ਫਾਇਰ ਦੋ ਕੀਤੇ ਆ। ਹਾਂਜੀ, ਗਨਮੈਨ ਨੇ।
ਠੀਕ ਹੈ, ਫਿਰ ਲੱਗੇ ਨੇ ਹੁਣ।
ਹਾਂਜੀ,
ਤੇ ਉਸ ਵੇਲੇ ਵੀ ਕੋਈ ਕਾਲ ਆਈ ਹੈ ਫਾਇਰ ਤੋਂ ਬਾਅਦ?
ਉਸ ਵੇਲੇ ਉਸ ਤੋਂ ਬਾਅਦ ਕਾਲ ਆਉਂਦੀ ਆ, ਮੈਨੂੰ ਕਾਲ ਆਈ ਆ 4 ਵੱਜ ਕੇ ਕੁਛ ਮਿੰਟ ਦੇ ਉੱਤੇ ਤੇ ਬੋਲਦਾ, ਕਹਿੰਦਾ ਕਿ ਗਿਫਟ ਲੈ ਲਿਆ ਵਾ। ਮੈਂ ਕਿਹਾ ਕਾਹਦਾ ਗਿਫਟ? ਤੇ ਮੁੜ ਕੇ ਮੈਨੂੰ ਕਹਿੰਦਾ ਕਿ ਤੂੰ ਰਾਤ ਸੌਂਦਾ ਨਹੀਂ ਆ। ਮੈਂ ਕਿਹਾ ਯਾਰ ਰਾਤ ਜਾਗਦੇ ਰਹੀਦਾ। ਤੇ ਮੇਰੇ ਲਾਗੇ SHO ਸਾਹਿਬ ਹੀ, SHO ਸਾਹਿਬ ਨੇ ਗੱਲ ਕੀਤੀ ਆ, ਗਾੜੀਓਂ ਗਾਲਾਂ ਕੱਢਣ ਡਿਆ ਪਿਆ। SHO ਸਾਹਿਬ ਨੂੰ ਪਤਾ ਹੈ।
ਅੱਜ ਨਾ ਹਰਸਿਮਰਤ ਹੈਗਾ ਮੁੰਡਾ ਇੱਕ ਵੈਰੋਗੇ ਦਾ, 4 ਵਜੇ ਨਾ ਇਹਦਾ ਮੈਨੂੰ ਫੋਨ ਆਇਆ ਸੀ ਵੀ ਸਾਡੇ ਘਰ ਇਹ ਗੋਲੀ ਚੱਲ ਗਈ ਆ, ਤੇ ਮੈਂ ਉਸੇ ਵੇਲੇ ਹੀ ਉੱਥੇ ਜਾ ਕੇ ਪਹੁੰਚਿਆ ਸੀ ਤੇ ਮੇਰੇ ਹੁੰਦਿਆਂ ਹੀ ਇਹਨੂੰ ਇੱਕ WhatsApp 'ਤੇ ਕਾਲ ਆਈ ਤੇ ਉਹਨੇ ਕਿਹਾ ਵੀ ਤੈਨੂੰ ਤੋਹਫਾ ਮਿਲ ਗਿਆ, ਤੇ ਇਹਨੇ ਕਿਹਾ ਕਿਹੜਾ ਤੋਹਫਾ? ਬਾਅਦ ਵਿੱਚ ਉਹਨੇ ਇਹਨੂੰ ਆਪਣਾ ਫੋਨ ਜਿਹੜਾ ਉਹਨੇ ਬਾਅਦ 'ਚ ਕੱਟਤਾ। ਫਿਰ ਦੁਬਾਰਾ ਫੋਨ ਉਹਨੇ ਕੀਤਾ, ਉਹ ਕਹਿੰਦਾ ਮੈਂ ਨਿਸ਼ਾਨ ਜੋੜੀਆਂ ਬੋਲਦਾ, ਤੇ ਉਹਨੇ ਧਮਕੀਆਂ ਵੀ ਦਿੱਤੀਆਂ ਇਹਨੂੰ, ਗਾਲਾਂ ਵੀ ਕੱਢੀਆਂ। ਇਸ ਸੰਬੰਧ 'ਚ ਅਸੀਂ ਮੁਕੱਦਮਾ ਦਰਜ ਕਰ ਲਿਆ ਜੀ ਤੇ ਇਹਨਾਂ ਨੂੰ ਭਾਲ ਕਰਕੇ ਤੇ ਅਗਲੀ ਕਾਰਵਾਈ ਕਰਾਂਗੇ। ਇਹਦੇ ਜਿਹੜੇ ਮਾਂ ਪਿਓ ਆ ਉਹ ਵੀ ਇਹ ਕੰਮ 'ਚ ਇਨਵਾਲਵ ਆ ਨਿਸ਼ਾਨ ਦੇ, ਉਹਨਾਂ ਦੇ ਖਿਲਾਫ ਵੀ ਐਕਸ਼ਨ ਲਵਾਂਗੇ।
ਉਹਨਾਂ ਦੀ ਗ੍ਰਿਫਤਾਰੀ ਪਾਈ ਪਤਾ ਲੱਗਾ?
ਉਹਨੇ ਐਕਸ਼ਨ ਲੈ ਰਹੇ ਹਾਂ, ਗ੍ਰਿਫਤਾਰੀ ਪਾਵਾਂਗੇ ਜੇ ਲੋੜ ਪਈ।
ਤੇ ਕੀ ਕਾਰਨ, ਕਾਹਦੇ ਵਾਸਤੇ ਉਹ ਧਮਕੀ ਕਾਹਦੇ ਦਿੰਦੇ?
ਧਮਕੀਆਂ ਉਹਨੇ ਦਿੱਤੀਆਂ ਵੀ ਤੂੰ ਪੈਸੇ ਨਹੀਂ ਸਾਨੂੰ ਦਿੱਤੇ, 50 ਲੱਖ ਰੁਪਏ ਤੇਰੇ ਕੋਲ ਮੰਗਿਆ।
2 ਮਹੀਨੇ ਤੋਂ ਧਮਕੀਆਂ ਮਿਲ ਰਹੀਆਂ, ਪ੍ਰਸ਼ਾਸਨ ਵੱਲੋਂ ਕੋਈ, ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ?
ਪ੍ਰਸ਼ਾਸਨ ਵੱਲੋਂ ਪੂਰੀ ਕਾਰਵਾਈ ਹੋਈ ਜੀ। ਅਸੀਂ ਤੇ ਜਗਰਾਉਂ ਤੱਕ ਜਾ ਕੇ ਆਏ ਹਾਂ। ਉੱਥੇ ਜਾ ਕੇ ਵੀ ਇੱਕ ਦੋ ਫੋਨ ਜਿਹੜੇ ਉਹ ਚੈੱਕ ਕਰਾਏ ਆ, ਕਾਰਵਾਈ ਕਾਫੀ ਕੀਤੀ ਆ।
ਤੇ ਨਿਸ਼ਾਨ ਸਿੰਘ ਤੇ ਕਿੰਨੇ ਮਾਮਲੇ ਦਰਜ ਆ ਹੁਣ ਤੱਕ?
ਨਿਸ਼ਾਨ ਸਿੰਘ ਤੇ ਕਾਫੀ ਮਾਮਲੇ ਦਰਜ ਆ, 10-12 ਮਾਮਲੇ ਦਰਜ ਆ ਫਿਰੌਤੀਆਂ ਦੇ ਹੀ ਆ, ਕੋਈ ਹੋਰ ਦੂਜੇ ਵੀ ਹੋਣਗੇ।
ਨਹੀਂ, ਫਿਰੌਤੀ ਦੇ ਇੱਕ ਹੋਰ ਵੀ ਹੈਗੇ ਆ?
ਹੋਰ ਵੀ ਹੋ ਸਕਦੇ ਆ, ਫਿਰੌਤੀਆਂ ਦੇ ਮਾਮਲੇ ਜ਼ਿਆਦਾ।
ਹੋਰ ਇਹ ਵੇਲੇ ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਅਸੀਂ ਕਰ ਰਹੇ ਜੀ, ਆਪਣੀਆਂ ਟੀਮਾਂ ਲੱਗੀਆਂ ਹੋਈਆਂ ਟਰੇਸ ਕਰਨ ਵਾਸਤੇ।
ਨਹੀਂ, 2 ਮਹੀਨੇ ਤੋਂ ਕੋਈ ਕਾਰਵਾਈ ਨਹੀਂ ਹੋਈ ਹੈਗੀ ਵਿੱਚ?
ਦੱਸਿਆ ਤਾਂ ਹੈਗਾ ਵੀ ਪਹਿਲਾਂ ਹੀ ਜਗਰਾਉਂ ਤੱਕ ਵੀ ਜਾ ਕੇ ਆਏ, ਕਾਰਵਾਈ ਕੀਤੀ ਆ।
ਹਾਂਜੀ, ਹਾਂਜੀ।
ਕਿੱਦਾਂ ਸ਼ਾਹ?
ਠੀਕ ਠਾਕ, ਵਧੀਆ ਭਾਜੀ।
ਤੈਨੂੰ ਅੱਗੇ ਫੋਨ ਲਾਇਆ, ਫੋਨ ਕੱਟਤਾ ਮੇਰਾ ਵੀਰ।
ਉਹ ਛੋਟੇ ਕੋਈ ਫੋਨ, ਹੁਕਮ ਕਰੋ ਸਰ।
ਹੁਕਮ ਕਰੋ, ਪੈਸਿਆਂ ਦੀ ਲੋੜ ਹੈ 50 ਕੁ ਲੱਖ ਰੁਪਈਏ ਦੀ ਮੇਰਾ ਵੀਰ।
ਅੱਛਾ ਜੀ।
ਹਾਂਜੀ।
ਕਿੱਥੋਂ ਬੋਲ ਰਹੇ ਸਰ?
ਨਿਸ਼ਾਨ ਬੋਲਣ ਡਿਆ ਝੌੜੀਆਂ ਤੋਂ।
ਅੱਛਾ। ਵੀਰ, ਅੱਜ ਪੈਲੀ ਬੰਨੇ ਵਾਲੇ ਹੈਗੇ ਆ, ਪਨੀਰੀਆਂ ਭਰਦੇ ਫਿਰਦੇ ਆ, ਅਸੀਂ ਕਿੱਥੋਂ ਚੁਬਾਰੇ ਦੇ ਸਕਨੇ ਆ?
ਨਹੀਂ, ਮੈਂ ਤੈਨੂੰ ਚੁੱਕਿਆ ਕੇ ਗੱਲ ਕੀਤੀ ਹੈ ਭਲਾ?
ਨਹੀਂ ਨਹੀਂ, ਅਸੀਂ ਕੀ ਕਿਹਾ ਜੇ?
ਹੈਂ?
ਮੈਂ ਤੇ ਕੁਝ ਨਹੀਂ ਕਿਹਾ ਵੀਰ।
ਜੋ ਕਰਨਾ ਪਤਾ ਹੈਗਾ ਤੂੰ ਗੱਲ ਕਿਹਨਾਂ ਕਰਨਾ?
ਨਹੀਂ ਸਰ, ਮੈਂ ਪਛਾਣਿਆ ਨਹੀਂ ਜੇ।
ਕੋਈ ਨਹੀਂ, ਪਛਾਣ ਲੇਗਾ ਫਿਰ ਮੈਂ ਤੈਨੂੰ ਕਰਾ ਦੂੰਗਾ। ਜਿਹੜੀ ਏਜੰਟੀ ਤੂੰ ਕਰਦਾ ਨਾ, ਕਿਸੇ ਦਾ ਧੀ ਪੁੱਤ ਮਾਰਦਾ, ਤੈਨੂੰ ਮੈਂ ਦੱਸੂੰਗਾ ਕਿੱਦਾਂ ਮਰਦੇ ਕਿਸੇ ਦੇ ਧੀ ਪੁੱਤ।
ਮੈਂ ਤੇ ਵੀਰ ਕਰਦਾ ਹੀ ਨਹੀਂ ਜੇ।
ਕੋਈ ਨਹੀਂ, ਦੱਸ ਦੂੰਗਾ ਕਰਦਾ ਕਿ ਨਹੀਂ। ਮੈਂ ਤੈਨੂੰ ਸੁਣਾ ਦਿੱਤਾ ਮੇਰਾ ਵੀਰ, ਮੰਨਣੀ ਮੰਨ ਜੀਂ, ਨਹੀਂ ਤੇ ਕੋਈ ਨਹੀਂ। ਤੇ ਤੋਂ ਅੱਜ ਕਿੰਨੀ ਤਰੀਕ, ਕਿੰਨੀ ਅੱਜ? 8 ਤਰੀਕ ਆ, 10 ਤਰੀਕ ਤੱਕ ਵੀ ਸਮਾਂ ਤੇ ਤੋਂ ਮੇਰਾ ਵੀਰ ਆਪਦੀ ਜੈਸ ਨੂੰ ਦੇ ਦੀ, ਠੀਕ ਆ? ਜੇ ਕਿਸੇ ਬੰਨੇ ਭੱਜਣਾ ਪੁਲਿਸ ਪਾਲਸ ਕੋ ਤੇ ਉੱਥੇ ਵੀ ਚੱਲ ਜੀ।
ਉਹ ਨਹੀਂ, ਅਸੀਂ ਕਿੱਥੇ ਜਾਣਾ ਵੀਰ, ਅਸੀਂ ਤੇ ਵੇਖ ਤੇਰੇ ਗੁਆਂਢੀ ਆ ਤੇ ਮਾਤੜ ਸਾਥੀ ਆ।
ਹੁਣ ਕਿੱਦਾਂ ਪਛਾਣ ਗਿਆ?
ਤੇ ਜੌੜੀਆਂ ਜਦੋਂ ਤੁਸੀਂ ਕਿਹਾ, ਜੌੜੀਆਂ ਤੇ ਆ ਪਿੰਡ ਨਾਲ ਹੀ ਸਾਡੇ।
ਮੈਂ ਤੇ ਹੁਣੇ ਹੁਣੇ ਤੂੰ ਮੈਨੂੰ ਕਿਹਾ ਕਿ ਮੈਂ ਜਾਣਦਾ। ਕੋਈ ਨਹੀਂ ਗਵਾਂਢੀ, ਚੱਲ ਕੋਈ ਨਹੀਂ, ਖੈਰ ਆ, ਤੈਨੂੰ 10 ਤਰੀਕ ਦਾ ਟਾਈਮ ਆ ਮੇਰਾ ਵੀਰ, ਪੁੱਛ ਪੜਤਾਲ ਕਰ ਲਾ, ਦੇ ਦੇਂਗਾ ਠੀਕ ਆ, ਨਹੀਂ ਤੇ ਮੈਂ ਕੋਈ ਨਹੀਂ ਕਰ ਲਊਂ ਤੇਰਾ ਹੱਲ। ਓਕੇ ਮੇਰਾ ਵੀਰ।